ਮੇਰਾ ਨਾਮ ਬਿੰਦਰ ਸਿੰਘ ਜੀ ਮੈਂ ਮੁਖ ਅਧਿਆਪਕ ਆ ਪਿਛਲੇ ਸਾਲ ਸਤੰਬਰ ਚ ਜੁਆਇਨ ਕੀਤਾ ਹੂਰੇ ਤੋਂ ਦੌਰ ਮੁਖ ਅਧਿਆਪਕ ਆ ਕੀ ਘਟਨਾ ਹੋਈ ਹੈ ਜੀ ਸਕੂਲ ਦੇ ਵਿੱਚ ਸਵੇਰੇ ਜਦ 6:40 ਤੇ ਸੇਵਾਦਾਰ ਆਏ ਤਾਂ ਪਤਾ ਲੱਗਾ ਕਿ ਸਟੋਰੀ ਹੋ ਗਿਆ ਨਾ ਸਾਰਾ ਲੋਕ ਵਗੈਰਾ ਟੁੱਟੇ ਦੇਖ ਕੇ ਇਹਨਾਂ ਨੇ ਸਾਨੂੰ ਉਸ ਸਮੇਂ ਅਧਿਆਪਕਾਂ ਨੂੰ ਸਾਡੇ ਮੇਰੇ ਸਪੋਰਟ ਮੈਂਟ ਨੇ ਜਿਹੜੇ ਇਹਨਾਂ ਨੂੰ ਮੈਨੂੰ ਇੰਟੀਮੀਟ ਕੀਤਾ ਫਿਰ ਅੱਗੇ ਦੇਖਿਆ ਕਿ ਚਲੋ ਮੇਰੇ ਨਾਲ ਦੇ ਦੇ ਆਪਾਂ ਜਿਹੜੇ 112 ਤੇ ਫੋਨ ਕਰਤਾ ਫਿਰ ਚੋਰੀ ਦਾ ਕਾਫੀ ਸਮਾਨ ਸਾਡਾ ਚਲਾ ਗਿਆ ਕਿੰਨੇ ਕਹਾ ਸਮਾਨ ਹੋਰ ਕੀ ਕੀ ਚੋਰੀ ਹੋਇਆ ਲਗਭਗ ਸਾਡੇ 2 LED ਸਾਊਂਡ ਸਿਸਟਮ ਤੇ ਨਵਾਂ ਲਿਆ ਸੀ ਤੇ ਹੈੱਡਫੋਨ ਵਗੈਰਾ ਉਹ ਸੀ ਕਿ ਇਹ ਚੋਰੀ ਹੋਵੇ ਤੇ ਅਦੀ ਕੈਮਰਾ ਦੀ ਡੀਵੀਆ ਤੇ ਫ੍ਰੀਜ਼ਰ ਦੀ ਮੋਟਰ ਸੀ ਇਹ ਚੋਰੀ ਹੋ ਗਿਆ ਤੇ ਲਗਭਗ 1 ਸਵਾ ਲੱਖ 1.5 ਲੱਖ ਦਾ ਸਮਾਨ ਹੈ ਤੁਹਾਨੂੰ ਕਿੰਨੇ ਵਜੇ ਸੂਚਨਾ ਮਿਲੀ ਸੀ ਸਾਨੂੰ ਸਵੇਰੇ 7 ਵਜੇ ਸੂਚਨਾ ਮਿਲੀ ਸੀ ਆ ਤੁਸੀਂ ਤਰੰਤ ਆ ਗਏ ਇੱਕ ਪੁਲਿਸ ਹਾਂਜੀ ਤਰੰਤ ਪਹੁੰਚ ਗਏ ਪੁਲਿਸ ਨੂੰ ਸੂਚਿਤ ਕੀਤਾ ਕਰਤਾ ਹਾਂਜੀ ਪੁਲਿਸ ਨੂੰ 112 ਤੇ ਸੂਚਿਤ ਕੀਤਾ ਕਰਤਾ ਸੀ ਉਹ ਵਿਜ਼ਿਟ ਕਰ ਗਏ ਨੇ ਉਸ ਤੋਂ ਬਾਅਦ ਫਿਰ ਮੁਲਾਜ਼ਮ ਆ ਕੇ ਚਲੇ ਗਏ ਹਾਕੀ ਇੱਥੇ ਕੋਈ ਚੌਕੀਦਾਰ ਸਨਾ ਨਹੀਂ ਨੇ ਨਹੀਂ ਰਾਧਾ ਚੌਂਕੀਦਾਰ ਕੋਈ ਨਹੀਂ ਸਨਾ ਇਹ ਸਾਰੇ ਸਕੂਲਾਂ ਚ ਨਹੀਂ ਹੈਗੇ ਜੇ ਤੁਹਾਡੀ ਸਕੂਲ ਚ ਨਹੀਂ ਇਹ ਪ੍ਰਾਇਮਰੀ ਸਕੂਲ ਵਿੱਚ ਕਿਸੇ ਚ ਵੀ ਨਹੀਂ ਹੈ ਤਾਂ ਫਿਰ ਸਕੂਲ ਦੀ ਜਿਵੇਂ ਹੁਣ ਛੁੱਟੀਆਂ ਹੋਈਆਂ ਦੇਖ ਰੇ ਫੋਨ ਕਰਦਾ ਵਾ ਛੁੱਟੀਆਂ ਤੇ ਦੇਖ ਰੇ ਇੱਕ ਪਿੱਛੇ ਜਿਵੇਂ ਅਭਿਸ਼ਲੇ ਸਮੇਂ ਸਰਕਾਰ ਵੱਲੋਂ ਸੇਵਾਦਾਰ ਰੱਖੇ ਗਏ ਨੇ ਉਹਨਾਂ ਦਾ ਇੱਕ ਡਿਊਟੀ ਇਹ ਵੀ ਸਾਡੇ ਬਰਾਬਰ ਹੀ ਹੈ ਵੀ 8 ਤੋਂ 2 ਜੋ ਸਕੂਲ ਟਾਈਮ ਹੈ ਉਹਦੇ ਵਿੱਚ ਆ ਇਹ ਫਿਰ ਸੇਵਾਦਾਰ ਜਦੋਂ ਇਹਨਾਂ ਨੂੰ ਇਹ ਕਹਤਾ ਜੀ ਵੀ ਤੁਸੀਂ ਪਾਣੀ ਪਾ ਦਿਓ ਪਲਾਂਟਸ ਲੱਗੇ ਨੇ ਇਹ ਦਿਨ ਦੇ ਸਮੇਂ ਪਾ ਕੇ ਪਾਣੀ ਪਾ ਕੇ ਚਲ ਜਾਂਦੇ ਸੀ ਮੇਰਾ ਨਾਮ ਸੰਜੀ ਕੁਮਾਰ ਈ.ਡੀ.ਡੀ. ਦੇ ਆਪਕ ਸਰਕਾਰੀ ਪ੍ਰੈਮਿਸ ਮੁਖਲਾੜ ਹਾਂ ਜੀ ਕੀ ਮਾਮਲਾ ਹੋਇਆ ਸਕੂਲ ਦੇ ਵਿੱਚ ਜ ਸਕੂਲ ਦੇ ਵਿੱਚ ਜਦੋਂ ਮੈਂ ਸਵੇਰੇ ਆਪਣੇ ਘਰੇ ਆ ਜੀ ਮੇਰੇ ਕੋ ਸਾਡੇ ਸੇਵਾਦਾਰ ਜੀ ਸਕੂਲ ਚ ਆਏ ਨੇ ਬਾਹਰਲਾ ਗੇਟ ਖੁੱਲਾ ਸੀਗਾ ਇਹਨਾਂ ਨੇ ਦੇਖਿਆ ਸਕੂਲ ਦਾ ਗੇਟ ਖੁੱਲਾ ਤੇ ਅੰਦਰ ਆਏ ਅੰਦਰ ਆ ਕੇ ਦੇਖਿਆ ਵੀ ਸਕੂਲ ਦੇ ਵਿੱਚ ਦਰਵਾਜੇ ਭੰਨੇ ਹੋਏ ਸੀ ਇਹਨਾਂ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਫੋਨ ਕਰਕੇ ਦੱਸਿਆ ਵੀ ਸਰ ਵੀ ਆਪਣੇ ਸਕੂਲ ਦੇ ਵਿੱਚ ਦਰਵਾਜੇ ਆਪਣੇ ਭੰਨੇ ਹੋਏ ਨੇ ਲੱਗਦਾ ਚੋਰੀ ਹੋ ਗਈ ਤੇ ਉਹਨੇ ਇਹਨਾਂ ਨੇ ਫੋਨ ਤੋਂ ਤੁਰੰਤ 10 ਮਿੰਟ ਦੇ ਅੰਦਰ 10 ਮਿੰਟ ਦੇ ਵਿੱਚ ਮੈਂ ਸਕੂਲ ਪਹੁੰਚ ਕੇ ਦੇਖਿਆ ਸਕੂਲ ਦੇ ਵਿੱਚ ਦੋ LEDS DVR ਕੈਮਰੇ ਵਾਲਾ ਤੇ ਜਿਹੜਾ ਸਾਡਾ ਸਕੂਲ ਦਾ ਫ੍ਰਿਜ ਹੈਗਾ ਫ੍ਰਿਜ ਦੇ ਵਿੱਚੋਂ ਕੰਪਰੈਸ਼ਨ ਤੇ ਹੋਰ ਅਲਮਾਰੀ ਦੀ ਫਰੋਲਾ ਫਰਾਲੀ ਤੇ ਉਹਦੇ ਵਿੱਚੋਂ ਸਾਡਾ ਸਾਡੇ ਸਕੂਲ ਚ ਇੱਕ ਲਿਸਨਿੰਗ ਲੈਬ ਦਾ ਸਾਮਾਨ ਅਸੀਂ ਅਲੱਗ ਤੋਂ ਕੱਢ ਕੇ ਰੱਖਿਆ ਸੀਗਾ ਉਹ ਸਾਰਾ ਸਮਾਨ ਲੈ ਗਏ ਤੇ ਸਾਊਂਡ ਸਿਸਟਮ ਸੀ ਬੱਚੇ ਨੂੰ ਮਾਰਨਿੰਗ ਅਸੈਂਬਲੀ ਕਰਾਉਣ ਲਈ ਉਹ ਸਾਰਾ ਸਾਊਂਡ ਸਿਸਟਮ ਲੈ ਗਏ ਤੇ ਕਾਫੀ ਸਾਡੇ ਸਕੂਲ ਦਾ ਹੈਗਾ ਜਿਹੜਾ ਨੁਕਸਾਨ ਹੋਇਆ ਸੋ ਕਿੰਨੇ ਦਾ ਨੁਕਸਾਨ ਹੋ ਗਿਆ ਹੁਣ ਨੀਅਰ ਬਾਉਟ ਹੋਊਗਾ ਇਹ ਆਪਣੇ ਲੱਖ ਲੱਖ ਰੁਪਏ ਨੀਅਰ ਬਾਉਟ ਸਮਾਨ ਦਾ ਨੁਕਸਾਨ ਹੋਊਗਾ ਜੇ ਅਪਰੋਕਸੀਮੇਟਲੀ ਲਈਏ ਬਾਕੀ ਦੋ LEDਸ ਹੋ ਗਈਆਂ DVR ਹੋ ਗਿਆ ਕੈਮਰੇ ਦਾ ਇਹ ਸਲਸ ਲਿਸਨਿੰਗ ਲੈਬ ਦਾ ਸਿਸਟਮ ਸਾਰਾ ਲੱਗੇ ਤੇ ਪੁਲਿਸ ਨੂੰ ਸੂਚਿਤ ਕਰਤਾ ਜੀ ਪੁਲਿਸ ਨੂੰ ਮੈਂ ਤੁਰੰਤ ਜਦੋਂ ਮੇਰੇ ਕੋਲ ਫੋਨ ਆਇਆ ਸਾਡੇ ਸਿਵਾ ਦਾਦਾ ਮੈਂ 112 ਨੰਬਰ ਤੇ ਕਾਲ ਕੀਤੀ ਸੀ ਤੇ ਕਾਲ ਕਰਕੇ ਉਹਨਾਂ ਨੂੰ ਮੈਂ ਰਿਪੋਰਟ ਲਖਾਤੀ ਸੀ ਉਹਨਾਂ ਨੇ ਵਿਦਿਨ 15 ਕਿ ਮਿੰਟ ਚ ਸਾਡੇ ਕੋਲ ਕੋਈ ਚੇਤ ਸਿੰਘ ਜੀ ਨੇ 112 ਤੋਂ ਆ ਕੇ ਵਿਜ਼ਿਟ ਕਰਕੇ ਸੀ ਇਹ ਦੇਖ ਕੇ ਕਹਿੰਨੇ ਸਾਰਾ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ ਆਪਣੇ ਵੱਲੋਂ ਇੱਕ ਐਪਲੀਕੇਸ਼ਨ ਵੀ ਦੇ ਦਿਓ ਹੁਣ ਅਸੀਂ ਐਪਲੀਕੇਸ਼ਨ ਲਿਖ ਰਹੇ ਹਾਂ ਤੇ ਸਾਡੇ ਜਿਹੜੇ ਪਿੰਡ ਦੇ ਮੈਂਬਰ ਨੇ ਪੰਚਾਇਤ ਮੈਂਬਰ ਸਾਰੇ ਉਹ ਆ ਕੇ ਗਏ ਨੇ ਉਸ ਤੋਂ ਬਾਅਦ ਅਸੀਂ ਪੋਸਟ ਕੋਲ ਜਾਵਾਂਗੇ ਉਹਨਾਂ ਨੂੰ ਕ ਸਕੂਲ ਦੇ ਵਿੱਚ ਕੋਈ ਚੌਕੀਦਾਰ ਤਨਾਤ ਨਹੀਂ ਹੁੰਦੀ ਨਹੀਂ ਸਕੂਲ 'ਚ ਕੋਈ ਚੌਕੀਦਾਰ ਨਹੀਂ ਹੈ ਸਾਡੇ ਕੋਲ ਪੋਸਟ ਨਹੀਂ ਹੈ ਚੌਕੀਦਾਰ ਦੀ ਤਾਂ ਪੋਸਟੇ ਹੀ ਨਹੀਂ ਹੁੰਦੀ ਸਕੂਲ ਦੇ ਨਹੀਂ ਪ੍ਰਾਇਮਰੀ ਵਿੰਗ 'ਚ ਨਹੀਂ ਮੇਰੇ ਕੋਲ ਨਹੀਂ ਹੈਗਾ ਸਾਡੇ ਕੋਲ ਔਰ ਜਿਹੜੇ 4th ਕਲਾਸ ਸੇਵਾਦਾਰ ਵਗੈਰਾ ਉਹ ਸਕੂਲ ਦੇ ਵਿੱਚ ਗੇੜਾ ਗੂੜਾ ਮਾਰਦੇ ਰਹਿੰਦੇ ਹਾਂਜੀ ਬਿਲਕੁਲ ਉਹ ਬੂਟੇ ਨੂੰ ਪਾਣੀ ਦੇਣਾ ਹੋਰ ਸਾਫ ਸਫਾਈ ਦਾ ਧਿਆਨ ਰੱਖਣ ਲਈ ਉਹ ਸਕੂਲ 'ਚ ਚੱਕਰ ਲਾਉਂਦੇ ਰਹਿੰਦੇ ਆ ਇਹ ਫਸਟ ਟਾਈਮ ਚੋਰੀ ਹਾਂਜੀ ਇਹ ਤਾਂ 15 ਸਾਲ 14 ਸਾਲ ਪਹਿਲਾਂ ਚੋਰੀ ਹੁੰਦੀ ਸੀ ਜਿੱਦੇ ਸਕੂਲ 'ਤੇ ਥੋੜਾ ਮਤਲਬ ਕੈਮਰੇ ਵਗੈਰਾ ਲੱਗੇ ਨਹੀਂ ਤਾਂ ਉਸ ਤੋਂ ਬਾ ਈਵੀਆ ਨਾਲ ਲੱਗੇ ਕੈਮਰੇ ਡੀਵੀਆ ਨਾਲ ਲੱਗੇ ਕੈਮਰੇ ਕਿੰਨੇ ਕੈਮਰੇ ਚੋਰੀ ਹੋਏ ਸਾਡੇ ਕੋਲ 8 ਕੈਮਰੇ ਲੱਗੇ ਨੇ ਸਕੂਲ ਦੇ ਵਿੱਚ ਸਾਰੇ ਹੀ ਕੱਢੇ ਨੇ ਕੈਮਰੇ ਨਹੀਂ ਲੈ ਕੇ ਗਏ ਗੱਲ ਡੀਵੀਆ ਲੈ ਕੇ ਕੈਮਰੇ ਸਾਡੇ ਲੱਗੇ ਹੋਏ ਨੇ ਸਾਰੇ ਸਕੂਲ 'ਚ ਆਪਣੇ ਸਬੰਧਤ ਅਧਿਕਾਰੀਆਂ ਨੂੰ ਤੁਸੀਂ ਸੂਚਿਤ ਕਰਤਾ ਬਸ ਉਹਨਾਂ ਨੂੰ ਉਹਨਾਂ ਨੂੰ ਜਾਣਕਾਰੀ ਸੀ ਦੇ ਰਹੇ ਆ ਰਿਟਰਨ ਐਪਲੀਕੇਸ਼ਨ ਲਿਖ ਰਹੇ ਆ ਰਿਟਰਨ ਇਨਫੋਰਮੇਸ਼ਨ ਉਹਨਾਂ ਦੇ ਦਾਂਗੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਦਿਨਿਕ ਸਵੇਰਾ ਟੀਵੀ YouTube Facebook Instagram X aur WhatsApp channel par